ਖਬਰਦਾਰ, ਆ ਗਿਆ ਮੇਲ ਨਾਨਕਾ, ਆ ਗਿਆ ਮੇਲ ਨਾਨਕਾ।
ਮੋਟਰਸਾਈਕਲ ਲੈਣਾ ਬਣਾਈ ਚਿੱਤ ਢੋਲਦਾ।
ਜ਼ਿੰਦਗੀ ਬਹੁਤ ਖੂਬਸੂਰਤ ਹੈ, ਬਸ ਅਹਿਸਾਸ ਦੀ ਜ਼ਰੂਰਤ ਹੈ। ਵਾਕਿਆ ਹੀ ਜ਼ਿੰਦਗੀ ਬਹੁਤ ਖੂਬਸੂਰਤ ਹੈ ਔਰ ਇਸ ਦੀ ਖੂਬਸੂਰਤੀ ਨੂੰ, ਇਸ ਦੇ ਹਰ ਇੱਕ ਪਲ ਨੂੰ ਅਸੀਂ ਬਿਹਤਰੀਨ ਢੰਗ ਨਾਲ ਇੰਜੋਏ ਕਰੀਏ, ਇਸ ਦੁਆ ਦੇ ਨਾਲ ਕਿ ਸਾਡੀ ਜ਼ਿੰਦਗੀ ਵਿੱਚ ਹੋਰ ਖੂਬਸੂਰਤੀ ਆਏ। Randhawa Paramjit Singh YouTube channel ਤੁਹਾਡੇ ਲਈ ਹਾਜ਼ਰ ਹੈ ਨਵੀਂ ਵੀਡੀਓ ਲੈ ਕੇ ਔਰ ਮੇਰੇ ਵੱਲੋਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿੰਨਾ ਮੁਹੱਬਤਾਂ, ਜਿੰਨਾ ਪਿਆਰਾਂ ਦੇ ਨਾਲ ਤੁਸੀਂ ਸਾਡੀ ਵੀਡੀਓ ਨੂੰ ਵੇਖਦੇ ਹੋ, ਸਾਡੇ ਚੈਨਲ ਨੂੰ ਪ੍ਰਮੋਟ ਕਰ ਰਹੇ ਹੋ, ਲਾਈਕ ਕਰ ਰਹੇ ਹੋ, ਸ਼ੇਅਰ ਕਰ ਰਹੇ ਹੋ, ਕਮੈਂਟ ਕਰ ਰਹੇ ਹੋ, ਉਸ ਤੋਂ ਕਿਤੇ ਵੱਧ ਪਿਆਰਾਂ ਤੇ ਮੁਹੱਬਤਾਂ ਦੇ ਨਾਲ ਅਸੀਂ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ। ਮੈਂ ਉਮੀਦ ਕਰਦਾ ਕਿ ਜਿਹੜੀ ਵੀ ਵੀਡੀਓ ਤੁਸੀਂ ਵੇਖ ਵੇਖੋਗੇ ਉਸ ਨੂੰ ਭਰਵਾਂ ਹੁੰਗਾਰਾ ਦਿੰਦੇ ਰਹੋਗੇ। ਤਾਂ ਅੱਜ ਅਸੀਂ ਹਾਜ਼ਰ ਹਾਂ ਜੀ ਲੈ ਕੇ ਇੱਕ ਵਿਆਹ ਦੀ ਵੀਡੀਓ। ਇਹ ਵੀਡੀਓ ਹੈ ਪੰਜਾਬੀ ਵਿਆਹ ਦੀ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਪਹਿਲੇ ਦੀ ਤਰ੍ਹਾਂ। ਤੁਹਾਡੇ ਕੋਲ ਵੀ ਕੋਈ ਵਿਆਹ ਦੀ ਅੱਛੀ ਵੀਡੀਓ ਹੋਵੇ, ਤੁਸੀਂ ਵੀ ਚਾਹੁੰਦੇ ਹੋ ਕਿ ਇਸ ਨੂੰ ਅਸੀਂ ਆਪਣੇ ਚੈਨਲ ਤੇ ਅਪਲੋਡ ਕਰੀਏ, ਤਾਂ ਸਾਨੂੰ ਜ਼ਰੂਰ ਭੇਜਣਾ ਜੀ। ਜੇ ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੋਵੇ, ਹੁਨਰ ਹੋਵੇ, ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਉਸ ਹੁਨਰ ਦੀ ਵੀਡੀਓ ਬਣਾ ਕੇ ਅਸੀਂ ਆਪਣੇ ਚੈਨਲ ਤੇ ਅਪਲੋਡ ਕਰੀਏ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਨਾ ਜੀ। ਇਸ ਦੀ ਕੋਈ ਫੀਸ ਨਹੀਂ ਹੈ ਜੀ। ਸਾਨੂੰ ਬਹੁਤ ਸਾਰੇ ਕਾਲਸ ਆਉਂਦੀਆਂ ਨੇ ਕਿ ਇਸ ਦੀ ਫੀਸ ਕੀ ਹੈ ਜੀ। ਤੁਸੀਂ ਕਦੇ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ। ਓਕੇ ਦੋਸਤੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਤੁਸੀਂ ਪਹਿਲਾਂ ਕੀਤਾ ਹੋਇਆ ਤਾਂ ਕਰਨ ਦੀ ਲੋੜ ਨਹੀਂ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ, ਜੇ ਦੁਬਾਰਾ ਕਰਨਗੇ ਤਾਂ ਉਹ ਅਨਸਬਸਕ੍ਰਾਈਬ ਹੋ ਜਾਏਗਾ। ਔਰ ਬੈਲ ਆਈਕਨ ਪ੍ਰੈਸ ਕਰਨੀ ਵੀ ਜ਼ਰੂਰੀ, ਤਾਂ ਕਿ ਸਾਡੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ ਜੀ। ਓਕੇ ਦੋਸਤੋ, ਰੱਬ ਰਾਖਾ ਔਰ ਸ਼ੁਰੂ ਕਰਦੇ ਹਾਂ ਵੀਡੀਓ ਅੱਜ ਦੀ। ਯੈਸ।
ਸਾਰਾ ਹੱਡ ਕੇ ਪੈਰਾਂ ਦੀ ਮਾਟੀ ਵੱਡੀ ਮਾਟੀ। ਓਏ ਆ ਗਿਆ ਜੀ ਕਹਿੰਦੇ ਮੇਲ ਆ ਗਿਆ ਜੀ, ਕਹਿੰਦੇ ਮੇਲ ਆ ਗਿਆ ਜੀ, ਕਹਿੰਦੇ ਮੇਲ। ਤੁਸੀਂ ਰਹਿਣਾ ਖਬਰਦਾਰ, ਆ ਗਿਆ ਮੇਲ ਨਾਨਕਾ, ਆ ਗਿਆ ਮੇਲ ਨਾਨਕਾ।
ਮੋਟਰਸਾਈਕਲ ਲੈਣਾ ਬਣਾਈ ਚਿੱਤ ਢੋਲਦਾ ਈ, ਬੜਾ ਈ ਚਿੱਤ ਢੋਲਦਾ ਈ। ਅਸੀਂ ਸੈਰ ਸਪਾਟੇ ਜਾਣਾ, ਬੜਾ ਈ ਦਿਲ ਲੋਲਦਾ ਈ। ਅਸਾਂ ਸੈਰ ਸਪਾਟੇ ਜਾਣਾ, ਬੜਾ ਈ ਦਿਲ ਲੋਲਦਾ ਈ। ਅਸੀਂ ਸੈਰ ਸਪਾਟੇ ਜਾਣਾ, ਬੜਾ ਈ ਦਿਲ ਲੋਚਦਾ। ਨਾਨਕਾ ਆ ਗਿਆ ਜੀ ਅੱਜ ਮੇਲ ਨਾਨਕਾ, ਆ ਗਿਆ ਜੀ ਅੱਜ ਮੇਲ ਨਾਨਕਾ, ਛਾ ਗਿਆ ਜੀ ਅੱਜ ਮੇਲ ਨਾਨਕਾ, ਆ ਗਿਆ ਜੀ ਅੱਜ ਮੇਲ ਨਾਨਕਾ, ਆ ਗਿਆ ਜੀ ਅੱਜ ਮੇਲ ਨਾਨਕਾ, ਆ ਗਿਆ ਜੀ ਅੱਜ ਮੇਲ ਨਾਨਕਾ।
ਆ ਗਿਆ ਮੇਲ ਨਾਨਕਾ।
ਰਹਿਣਾ ਵਧਾਈਆਂ ਇੰਦਰਾ ਤੈਨੂੰ ਵਧਾਈਆਂ ਨੀ, ਵਧਾਈਆਂ ਇੰਦਰਾ ਤੈਨੂੰ ਵਧਾਈਆਂ। ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਰੱਖਿਆ ਲਾਲੀ ਨਿਆ। ਵਧਾਇਓ ਲਾਲੀ ਤੈਨੂੰ ਵਧਾਇਓ ਨੀ, ਵਧਾਇਓ ਇੰਦਰਾ ਤੈਨੂੰ ਵਧਾਇਓ ਨੀ, ਵਧਾਇਓ ਲਾਲੀ ਤੈਨੂੰ ਵਧਾਇਓ ਨੀ, ਵਧਾਇਓ ਲਾਲੀ ਤੈਨੂੰ ਵਧਾਇਓ ਨੀ, ਵਧਾਇਓ ਲਾਲੀ।
ਗੰਢੜੀਆਂ ਜੀ ਕੇ ਨਾ ਸਦ ਬੁਲਾਏ ਕੇ ਨਸੀਬੇ ਦੀਆਂ ਗੰਢੜੀਆਂ ਜੀ ਕੇ ਨਾ ਸਦ ਬੁਲਾਏ। ਉੱਠ ਨੀ ਸਵੰਦਰਾ ਸੁੱਤੀਏ ਨੀ ਮੇਰੇ ਨਰੜੇ ਆਏ। ਉੱਠ ਨੀ ਧੀਏ ਸੁੱਤੀਏ ਨੀ ਮਰੇ।
Just wait, wait, wait. One second. Thank you.
ਵੀਰਾਂ ਨਾਲੋਂ ਛਾਪੇ ਨੀ ਆ ਜਾਂਦੀ ਏ ਸਰਦਲ ਤੇ ਤੇਲ ਚੋਂ ਨੀ ਆਏ ਤੇਰੇ ਮਾਪੇ, ਨੀ ਆ ਜਾਂਦੀ ਏ ਸਰਦਲ ਤੇ ਤੇਲ ਚੋਂ ਨੀ ਆਏ ਤੇਰੇ ਮਾਪੇ, ਨੀ ਆ ਜਾਂਦੀ ਏ ਸਰਦਲ ਤੇ। ਜਦੋਂ ਦੀ ਆਂਦੀ ਸੀ ਆਓ NANKA MAIL. ਦਾਦਕਿਆਂ ਦੀ ਰੜੇ ਪਕੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਪਕੀਰੀ ਬੋਲੇ,
ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੀ ਮਾਰ,
ਇਹਨਾਂ ਨਾਨਕਿਆਂ ਦੇ ਕੋਟੜਿਆਂ ਤੋਂ ਬਾਹਰ,
ਇਹਨਾਂ ਨਾਨਕਿਆਂ ਨੂੰ ਕੋਟੜਿਆਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੋਟੜਿਆਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕਡੋਦਰਾਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕਡੋਦਰਾਂ ਤੋਂ ਬਾਹਰ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਹੁਣ ਛੱਪੜਾਂ ਦੇ ਕੰਢੇ ਨੀ।
ਹਸਨ ਤੇਰੀਆਂ
ਨਾਨਕੀਆਂ ਹੁਣ ਟਰੈ ਟਰੈ ਕਰਦੀਆਂ ਨੀ, ਹਸਨ ਤੇਰੀਆਂ ਨਾਨਕੀਆਂ।
ਵਾਰੀਆਂ ਵਾਰੀ ਵਾਰੀ ਖਾਧੀ ਸੀ ਜੰਮੇ ਸੀ,
ਹੁਣ ਜਲੰਧਰਾਂ ਤੇ ਪਾਉਂਦੀਆਂ ਨੀ, ਤੇਰੀਆਂ ਨਾਨਕੀਆਂ ਹੁਣ ਕਲੰਦਰਾਂ ਤੇ ਪਾਉਂਦੀਆਂ ਨੀ। ਤੇਰੀਆਂ ਨਾਨਕੀਆਂ ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਹੁਣ ਅੰਬਲੀ ਪਾਉਂਦੀਆਂ ਨੀ। ਹਸਨ ਤੇਰੀਆਂ ਨਾਨਕੀਆਂ ਹੁਣ ਅੰਬਲੀ ਪਾਉਂਦੀਆਂ ਨੀ, ਹਸਨ ਤੇਰੀਆਂ ਨਾਨਕੀਆਂ।
ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂੰ ਕਵੀ ਨਾ, ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂੰ ਕਵੀ ਨਾ, ਉਹਨਾਂ ਦੇ ਬਾਂਦਰ ਵਰਗੇ ਮੂੰਹ ਤੇ ਮੂੰਹ ਕਵੀ ਨਾ, ਉਹਨਾਂ ਦੇ ਬਾਂਦਰ ਵਰਗੇ।
ਨਾਨਕੇ ਉਸ ਪਿੰਡੋਂ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਛੱਜਾਂ ਵਰਗੇ ਮੂੰਹ, ਪੈਰੀ ਛਿੱਤਰ ਵੀ ਨਾ, ਇਹਨਾਂ ਦੇ ਛੱਜਾਂ ਵਰਗੇ ਮੂੰਹ, ਪੈਰੀ ਛਿੱਤਰ ਵੀ ਨਾ।
ਖਾਧੇ ਸੀ ਮੰਡੇ, ਜੰਮੇ ਸੀ ਸੰਡੇ, ਹੁਣ ਚਨੇ ਵਿੱਚ ਕੀਤੀ ਮਿਰਚਾਂ ਵਾਲੀ ਕੜ੍ਹੀ, ਚਨੇ ਵਿੱਚ
ਖਾਧੇ ਸੀ ਮੰਡੇ ਉਹ ਕਹੋ।
ਇਹ ਵਿੱਚੋਂ
ਖਾਧੇ ਸੀ ਮੰਡੇ।
ਤੇਰਾ
ਮਾਮੀ ਮਾਮੀ ਨੀਰੂ ਮਾਮੀ।
ਛੱਜ ਓਲੇ ਛਾਨਣੀ ਪਰਾਤ ਓਲੇ ਤਵਾਈ ਓਏ, ਪਰਾਤ ਓਲੇ ਤਵਾਈ ਓਏ, ਨਾਨਕੀਆਂ ਦਾ ਮੇਲ ਆਇਆ ਸੂਰੀਆਂ ਦਾ ਰਵਾਈ ਵੇ, ਸੂਰੀਆਂ ਦਾ ਰਵਾਈ ਓਏ।
ਓਲੇ ਪੀਰ ਓਏ, ਪਰਾਤ ਓਲੇ ਪੀਰ ਓਏ, ਨਾਨਕਿਆਂ ਦਾ ਮੇਲ ਆਇਆ, ਕਣ ਗੋਪੀ ਹੀਰ ਓਏ। ਛੱਜ ਓਲੇ ਛਾਨਣੀ, ਪਰਾਤ ਓਲੇ ਲੱਛੀਆਂ, ਪਰਾਤ ਓਲੇ ਲੱਛੀਆਂ, ਨਾਨਕਿਆਂ ਦਾ ਮੇਲ ਆਇਆ, ਸਭੇ ਰੰਨਾਂ ਲੁੱਚੀਆਂ। ਓਲੇ ਛਾਨਣੀ, ਪਰਾਤ ਹੁੰਦੀ ਪਈ ਓਏ, ਪਰਾਤ ਹੁੰਦੀ ਪਈ ਓਏ, ਉੱਠ ਕੇ ਤੂੰ ਵੇਖ ਸਾਡੀ ਤਾਈ ਉਜੜ ਗਈ ਓਏ। ਕੋਈ ਚਰਖਾ ਤਮਕਦਾ ਵਾ ਵਾ, ਚਰਖਾ ਚਮਕਦਾ, ਹੋਰ ਜਵਾਨੀ ਜੰਮੀ ਪਈ ਤੇ ਢਿੱਡ ਉਹਦਾ ਲਮਕਦਾ, ਢਿੱਡ ਉਹਦਾ ਲਮਕਦਾ, ਚਰਖਾ ਚਮਕਦਾ ਵਾ, ਚਰਖੇ ਪੀੜੀਆਂ ਵਾ ਵਾ, ਚਰਖੇ ਪੀੜੀਆਂ ਵਾ ਵਾ, ਚਰਖੇ ਪੀੜੀਆਂ, ਹੋਰ ਜਵਾਨੀ ਜੰਮੀ ਪਈ ਤੇ ਅੱਖਾਂ ਟੀਰਮ ਟੀਰੀਆਂ ਵਾ ਵਾ, ਚਰਖੇ ਪੀੜੀਆਂ ਵਾ ਵਾ।
ਮੰਮਾ ਨੂੰ ਇੱਧਰ ਭੇਜ ਦੇ।
ਕੀ ਕਰਨੇ ਪਤਰਾ ਬਾਜ ਕਰੇਲੇ, ਅਸਾਂ ਕੀ ਕਰਨੇ ਪਤਰਾ ਬਾਜ ਕਰੇਲੇ। ਚਲੋ ਆਜੋ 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 ਆਜੋ। ਨੀ ਕੁੜੀਓ, ਬੱਲੇ ਨੀ ਹਸਾਓ ਬੜੇ ਵਧਾਈਆਂ ਜੀ, ਵਧਾਇਓ ਜੀ, ਵਧਾਇਓ। ਸ਼ਰਾਬਾ ਬਈ। ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਤੇਰੇ ਹਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਰੱਖਿਆ ਮੇਰਾ ਨਾਂ ਨੀ। ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ।
ਕੁੜੀ ਦੀ ਕੁੜੀ ਦੀ ਅੰਮਾ, ਕੁੜੀ ਦੀ ਅੰਮਾ।
ਲਾਗੀਆਂ ਲਾਗੀਆਂ ਦੇ ਤੇਰੇ ਕੋਲ ਪੈਸਾ ਟੱਕਰੇ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ, ਤੇਰੇ ਕੋਲ ਪੈਸਾ ਹੈ ਨੀ, ਟੱਕਰੇ ਦੀ ਵੇਲ ਕਰਾ ਦੇ। ਮੇਰਾ ਬੜੀ
ਘੱਗਰਾ ਮੇਰਾ ਬੜਾ ਕੀਮਤੀ, ਇਹਦੀ ਚੁੰਨੀ ਦੀ ਵੇਲ ਕਰਾ ਦੇ। ਘੱਗਰਾ ਮੇਰਾ ਬੜਾ ਕੀਮਤੀ, ਇਹਨੂੰ ਰੱਖੂ ਸੰਭਾਲ ਕੇ। ਲਾਗਿਆਂ ਤੇ ਮੈਂ ਲਾਗ ਦਊਂਗੀ ਮਾਏ ਉੱਤੋਂ ਮਾਰ ਕੇ, ਲਾਗਿਆਂ ਤੇ ਮੈਂ ਲਾਗ ਦਊਂਗੀ। ਮੇਰਾ ਮੇਰਾ ਭਰਿਆ ਸ਼ਗਨਾਂ ਦਾ ਵੇੜਾ ਨੀ, ਮੇਰਾ ਭਰਿਆ ਸ਼ਗਨਾਂ ਦਾ ਵੇੜਾ ਨੀ, ਮੇਰਾ ਭਰਿਆ ਸ਼ਗਨਾਂ ਦਾ ਵੇੜਾ ਨੀ। ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ। ਗੋਡੇ ਗੋਡੇ ਚਾਅ ਸਾਡੇ ਲਾਗੀ ਦੇਣ ਵਧਾਈਆਂ ਨੀ ਅੱਜਕੱਲ੍ਹ ਬਾਬਲ ਦੇ, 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 ਲਾਗੀ ਦੇਣ ਵਧਾਈਆਂ ਨੀ ਅੱਜਕੱਲ੍ਹ ਬਾਬਲ ਦੇ। ਕੌਣ ਬਰਾਬਰ ਬੋਲਣੀ, ਕੌਣ ਬਰਾਬਰ ਬੋਲਣੀ
ਬੂਵੇ ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਪਾਵਾਂ ਫੁੱਲ ਲੱਗਦੇ ਨੇ ਰਾਤ ਨੂੰ, ਸਾਡੇ ਮਾਪੇ ਕਹਿੰਦੇ ਧੀਆਂ ਤੋਰਾਂਗੇ ਵਿਸਾਖ ਨੂੰ, ਸਾਡੇ ਮਾਪੇ ਕਹਿੰਦੇ ਧੀਆਂ ਤੋਰਾਂਗੇ ਵਿਸਾਖ ਨੂੰ। ਹਰੀਆਂ ਕਪਾਵਾਂ ਫੁੱਲ ਲੱਗਦੇ ਨੇ ਥੋੜੇ, ਗੜਦੀਆਂ ਲੋਆਂ ਫੁੱਲ ਲੱਗਦੇ ਨੇ ਸੋਹਣੇ।
ਚਲਿਏ ਉਧਰ ਗਈ ਹੁਣ।
ਚਲੋ ਜੀ, ਚਲੋ।
ਮਹਾਰਾਜ ਜੀ ਦਾ
ਮੈਨੂੰ ਵਿਆਹ ਦੀ ਅੰਮੀ ਨੀ ਮੈਂ ਕੋਠੇ ਜਿੱਤੀ ਹੋਈ, ਮੈਨੂੰ ਵਿਆਹ ਦੀ ਮੈਂ ਕੋਠੇ ਜਿੱਤੀ ਹੋਈ। ਪਾਵੇ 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 ਤੂੰ ਨਾ ਮੇਰੀ ਬਾਬਲਾ ਜਿੱਥੇ ਕਾਂ ਉੱਡਿਆ ਨਾ ਜਾਵੇ, ਤੂੰ ਨਾ ਮੇਰੀ ਬਾਬਲਾ ਜਿੱਥੇ ਕਾਂ ਉੱਡਿਆ ਨਾ ਜਾਵੇ, ਤੂੰ ਨਾ ਮੇਰੀ ਬਾਬਲਾ ਜਿੱਥੇ ਕਾਂ ਉੱਡਿਆ ਨਾ ਜਾਵੇ। ਕਿਹੜੇ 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 ਨੇੜੇ ਵਿਆਹੀ ਬਾਬਲਾ ਜਿੱਥੇ ਜੁੱਤੀ ਪਾਉ ਤੇ ਕੜਾ ਤੇਰੇ
ਬਾਬਲਾ ਪਾਵਾਂ ਤੇ ਕੜਮ ਤੇਰੇ ਵੇੜੇ, ਕਿਹੜੇ ਕਿਹੜੇ ਤਈ ਬਾਬਲਾ, ਜੁੱਤੀ ਪਾਵਾਂ ਤੇ ਕੜਮ ਤੇਰੇ ਵੇੜੇ, ਕਿਹੜੇ ਕਿਹੜੇ ਵਿਆਹੀ ਬਾਬਲਾ।
ਸਭ ਵਿਆਹੀਆਂ ਗਈਆਂ, ਮੈਨੂੰ ਵਿਆਹ ਦਾ ਚਾਅ ਨੀ, ਕੈਨੇਡਾ ਮੁੰਡਾ ਵੜਦਾ, ਮੈਨੂੰ ਉਹਦੇ ਨਾਲ ਵਿਆਹ ਨੀ, ਕੈਨੇਡਾ ਮੁੰਡਾ ਰਹਿੰਦਾ, ਮੈਨੂੰ ਉਹਦੇ ਨਾਲ ਵਿਆਹ ਨੀ, ਕੈਨੇਡਾ ਮੁੰਡਾ ਰਹਿੰਦਾ, ਮੈਨੂੰ ਉਹਦੇ ਵਿਆਹ, ਕੈਨੇਡਾ ਮੁੰਡਾ ਰਹਿੰਦਾ ਉਹਦੇ ਨਾਲ ਵਿਆਹ। ਮੇਰੇ ਬਾਪ ਦਾ ਜਵਾਈ ਬੜਾ ਸੋਹਣਾ। ਗੱਡੀ ਪਹੁੰਚੀ ਨੀ ਗੱਡੀ ਪਹੁੰਚੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਬੜਾ ਸ਼ੌਂਕੀ, ਮੇਰੇ ਬਾਪ। ਪੁੱਛਣ ਲੱਗੀ ਨੀ ਆਈ ਗਵਾਂਢਣ, ਪੁੱਛਣ ਲੱਗੀ ਉਹ ਕੀ ਲੱਗਦਾ ਏ ਤੇਰਾ? ਨੀ ਬਾਪ ਮੇਰੇ ਦਾ ਸਕਾ ਜਵਾਈ, ਫਿਰ ਮੇਰੇ ਦਾ ਸੇਰਾ, ਕੁੜੀਆਂ ਨੂੰ ਦੱਸਦੀ ਫਿਰਾਂ ਜਦ ਮਾਹੀ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਜਦ ਮਾਹੀ ਮੇਰਾ, ਕੁੜੀਆਂ ਨੂੰ ਦੱਸਦੀ ਫਿਰਾਂ ਜਦ ਮਾਹੀ ਮੇਰਾ, ਕੁੜੀਆਂ ਨੂੰ ਦੱਸਦੀ ਫਿਰਾਂ ਜਦ ਮਾਹੀ ਮੇਰਾ, ਕੁੜੀਆਂ ਨੂੰ ਦੱਸਦੀ ਫਿਰਾਂ। ਪੱਗ ਵਾਲਿਆ ਪੱਗ ਜਾਣਾ, ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ ਤੇਰੇ ਬਾਪ ਦਾ
ਤਲਵੇ ਤਲਵੇ ਤਲਵੇ, ਮੇਰੇ ਡੋਰੀਆਂ ਮੈਲਾਂ ਵਾਲੇ ਤਲਵੇ, ਮੇਰੇ ਡੋਰੀਆਂ ਮੈਲਾਂ ਵਾਲੇ ਤਲਵੇ, ਮੇਰੇ ਡੋਰੀਆਂ ਮੈਲਾਂ ਵਾਲੇ। ਦਿਲ ਨਾ ਵੇਂਦਾ, ਰਾਤ ਨਾ ਵੇਂਦਾ, ਆਕਾ ਦਾ ਕੁੰਡਾ, ਹਾਇਆ ਨੀ ਮੇਥੋਂ ਦਿਲ ਮੰਗਦਾ, ਮੁੱਢ ਪੈਣਾ ਲੰਬੜਾਂ ਦਾ ਮੁੰਡਾ, ਹਾਇਆ ਨੀ ਮੇਥੋਂ ਦਿਲ ਮੰਗਦਾ, ਕਹਿੰਦਾ ਮੁੱਢ ਪੈਣਾ ਮੈਲਦਾਂ ਦਾ ਮੁੰਡਾ, ਹਾਇਆ ਨੀ ਮੇਥੋਂ ਦਿਲ ਮੰਗਦਾ।
ਕਿਉਂਕਿ ਅਸੀਂ ਕਾਲਜ ਦੇਖੋ ਬੋਲੀ ਪਾਉਂਦੀਆਂ ਹੁੰਦੀਆਂ ਸੀ।
ਦੀ ਨਾੜ ਨੀ ਪੱਕੀ, ਔਖਾ ਹੋਵੇਗਾ ਵੀਰਾ ਬਾਬੋ ਲਾਡਲੀ ਰੱਖੀ, ਔਖਾ ਹੋਵੇਗਾ ਵੀਰਾ ਬਾਬੋ ਲਾਡਲੀ ਰੱਖੀ, ਔਖਾ ਨਹੀਂ ਹੁੰਦਾ ਭੈਣੇ ਸੋਟੀ ਬੈਗ ਦੀ ਰੱਖੀ, ਔਖਾ ਨਹੀਂ ਹੁੰਦਾ ਭੈਣੇ ਸੋਟੀ ਬੈਗ ਦੀ ਰੱਖੀ, ਔਖਾ ਰੋਟੀ ਦੇ ਉੱਤੇ ਖੀਰ ਬੜੀ ਖੱਟਦੀ, ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ ਖੱਟਦੀ, ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ ਖੱਟਦੀ, ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ
ਸਮਾਟੀ ਸਮਾਟੀ ਲੱਗ ਜਾਣ ਤੇ ਪਿੱਛ ਦੇ ਹੁਲਾਰੇ ਨਾਲ ਉੱਡਦੇ ਡੋਰੀਆਂ, ਅੰਬਰੋਂ ਤੋੜਦੀ ਤਾਰੇ ਨੀ, ਪੀਂਘ ਝੁੱਟਦੀ ਦੇ ਝੁਮਕੇ ਲੈਣ ਹੁਲਾਰੇ, ਪੀਂਘ ਝੁੱਟਦੀ ਦੇ ਝੁਮਕੇ ਲੈਣ ਹੁਲਾਰੇ, ਪੀਂਘ ਝੁੱਟਦੀ ਦੇ ਝੁਮਕੇ ਲੈਣ ਹੁਲਾਰੇ, ਪੀਂਘ ਝੁੱਟਦੀ ਦੇ ਝੁਮਕੇ ਲੈਣ ਹੁਲਾਰੇ।
ਖੱਟਣ ਗਿਆ ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਤਾ, ਨੀ ਮਾਈਏ ਦੀਆਂ ਚੋਰ ਅੱਖੀਆਂ, ਦਿਲ ਕੱਢਿਆ ਖੜਾਕ ਵੀ ਨਾ ਕੀਆ, ਨੀ ਮਾਈਏ।
ਦੀਆਂ ਚੋਰੀਆਂ ਵੇਲੇ ਚੁੱਕਿਆ ਕੜਾਹ ਦੀਆਂ ਚੋਰੀਆਂ। ਸਾਰਾ ਟੱਬਰ ਅੱਡ ਹੋਣ ਲੱਗਾ ਸਾਰਾ।
ਫੇਰ ਬੋਲਾਂਗੇ, ਉੱਥੇ ਚੱਲੀਏ।
ਸੁਹਾਗ ਸੁਹਾਗ ਬੋਲੀ ਹੁਣ।
ਜਗਾਉਂਦੇ ਨੇ ਤਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, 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 ਤਾੜੀ ਫੂਕ ਲਈ ਸਾਰੀ।
ਕਦੇ ਨਾ ਕਦੇ ਤੇਰੇ ਖੱਟੇ ਮਿੱਠੇ ਦਾ, ਕਦੇ ਨਾ ਕਦੇ ਤੇਰੇ ਰਸ ਤੂੰਬਾ ਵੱਜਦਾ ਜਾਣਾ, ਵੱਜਦਾ ਜਾਣਾ। ਚਲ ਕੁੜੀ ਦੀਆਂ ਭੈਣਾਂ Bhangra, ਭੈਣਾਂ Bhangra, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਤਾਰਾ ਕਹਾਰਾ ਹੋਰੀ ਹੋਇਆ ਜਿੱਗੇ ਵਿੱਚ ਭਰ, ਅੱਜ ਗਿੱਧੇ ਵਿੱਚ ਭਰ। ਸਾਰੀ ਬਰਸੀ ਗੱਜਣੀ ਹਰ ਗਿਰਿਆ ਧਾਰੂ ਆ Bhangra, ਨੱਚੇ ਕੁੜੀ ਦੀ ਭੂਆ Bhangra, ਨੱਚੇ ਕੁੜੀ ਦੀ ਭੂਆ Bhangra, ਤੂੰ ਨੱਚ ਤੂੰ ਨੱਚ ਕੁੜੀ ਦੀ ਭੂਆ ਸਾਰੀ ਵੇਲ, ਤੇ ਤੇਰੇ ਕੋਲ ਪੈਸਾ ਹੈ ਨੀ ਪਰਸ ਦੀ ਵੇਲ। ਤੇ ਮੁੰਡਿਆ ਵੇ ਤੈਨੂੰ ਨੱਚ ਤੂੰ ਤੇ ਸਵਾਹ ਮੇਰੀ ਕੱਟ ਮੁੰਡਿਆ ਵੇ ਤੇਰੀ। ਭਾਈ ਥੋੜਾ ਥੱਲੇ ਲੈ ਆਓ, ਥੱਲੇ ਲੈ ਆਓ। ਆਇਓ ਆਇਓ, ਲੈ ਆਓ, ਲੈ ਆਓ।
ਬਾਰੇ ਬਰਸੀ ਕੱਟਣ ਗਿਆ ਕੜਕਣੀਆਂ ਦਾ ਪੈਣਾ GIDDHA ਨੱਸ ਜਿੱਦਾਂ ਚਲ ਕੁੜੀ ਦੀਆਂ ਭੈਣਾਂ BHANGRA. ਬੋਲ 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 ਵੇ ਤੂੰ ਹੌਲੀ ਹੌਲੀ, ਮੇਰਾ ਦਿਲ ਕੱਢ ਕੇ ਅੱਜ ਨੱਚ ਲੈ ਕੇ ਨੱਚ ਮੋੜ ਅੱਜ ਨੱਚ ਲੈ। ਮੈਂ ਆਇਓ, ਅੱਗੇ ਆਇਓ, ਅੱਗੇ ਆਇਓ।